ਇਹ ਨਾ ਜਦੋਂ ਗੱਡੀ ਚੱਲਦੀ ਹੈ।
ਤੋਂ ਕੰਮ ਕਰਾਇਆ, ਉਹਨੇ ਕਦੀ ਇੰਨਾ ਬਰੀਕੀ ਨਾਲ ਨਾ ਕਦੀ ਦੱਸਿਆ, ਨਾ ਕਦੀ ਕਿ ਹਾਂ ਆਹ ਕੰਮ ਹੋਣ ਵਾਲਾ ਜਾਂ ਕਿਵੇਂ ਕਰਨ ਵਾਲਾ।
ਤੁਸੀਂ ਇੱਕ ਗੱਲ ਦੱਸੋ ਤੁਸੀਂ, ਠੀਕ ਹੈ, ਹੁਣ ਤੁਹਾਨੂੰ ਇੱਕ ਇੱਕ ਚੀਜ਼ ਸਮਝਾਈ, ਤੁਹਾਨੂੰ ਇਹਨਾਂ ਬਾਰੇ ਪਤਾ ਸੀਗਾ?
ਗੱਡੀ ਤੇ ਲਾ ਕੇ ਚੱਲੀਏ। ਹਾਂਜੀ। ਨਹੀਂ, ਅਸੀਂ ਤਾਂ ਹੋਰ ਕੰਮ ਆਏ ਸੀ ਵੀ ਜਿਹੜੀ ਚੀਜ਼ ਕਹਿਣ ਆਏ ਸੀ, ਜਦੋਂ ਚੈੱਕ ਕੀਤੀ ਗੱਡੀ ਤੇ ਗੱਡੀ ਤੇ ਦੁਬਾਰਾ ਵੇਖਿਆ
ਤੁਹਾਡੀ ਗੱਡੀ 80 ਤੇ ਕੀ ਕਰਦੀ ਹੈ? ਦੋਸਤੋ, ਆਪਣੇ ਕੋਲੇ ਗੱਡੀ ਆਈ ਹੈ ਜੀ। ਬਾਈ ਜੀ ਪਹਿਲਾਂ ਵੀ ਕੰਮ ਕਰਵਾ ਕੇ ਲਿਜਾ ਚੁੱਕੇ ਹੈ। ਇਹਨਾਂ ਦੀ ਗੱਡੀ ਦੇ ਵਿੱਚ Leakage ਦੀ ਪ੍ਰੋਬਲਮ ਹੈ, ਪਾਈਪਾਂ ਬਲੋ ਵਾਲੀਆਂ, ਟਾਈਮਿੰਗ ਵਾਲੀਆਂ, ਬੈਲਟ ਧੜਕ ਰਹੀ ਹੈ, ਕਲਿੱਪਰ, ਐਕਸਲ ਹਲਾਈ ਬੇਟਾ। ਆ ਵੇਖੋ ਐਕਸਲ ਚ ਪਲੇ ਆ ਬੇਟਾ, ਫੜੀ ਬਾਈਕ ਆ। ਇਹ ਨਾ ਜਦੋਂ ਗੱਡੀ ਚੱਲਦੀ ਹੈ ਤੇ ਗੱਡੀ ਧੜਕਦੀ ਹੈ। ਇਸ ਤੋਂ ਇਲਾਵਾ ਗੱਡੀ ਦੀ ਪਿਕਅਪ 'ਚ ਇਸ਼ੂ ਹੈ। ਆ ਜਾਓ ਯਾਰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸੋਲਜਰ ਹੋ, ਪਹਿਲਾਂ ਵੀ ਗੱਡੀ ਕਰਵਾ ਕੇ ਲੈ ਕੇ ਗਏ ਹੋ।
ਹਾਂਜੀ।
ਪਹਿਲੀਆਂ ਗੱਡੀ 'ਚ ਕੀ ਰਿਜ਼ਲਟ ਮਿਲੇ?
ਪਹਿਲਾਂ ਗੱਡੀ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ, ਇਸ ਕਰਕੇ ਅਸੀਂ ਦੁਬਾਰਾ ਵਿਜ਼ਿਟ ਕਰਨ ਦੀ ਇਹੀ ਕੀਤਾ ਵੀ ਦੁਬਾਰਾ।
ਪਹਿਲਾਂ ਕਿੰਨੀਆਂ ਗੱਡੀਆਂ ਦਾ ਤੁਹਾਡੀਆਂ ਦਾ ਕੰਮ ਕੀਤਾ?
ਪਹਿਲਾਂ ਦੋ ਗੱਡੀਆਂ ਦਾ ਕੰਮ ਹੋਇਆ ਸੀ, ਇੱਕ ਸਵਿਫਟ, ਇੱਕ i20 ਦਾ ਜੀ।
ਹੁਣ ਤੁਸੀਂ ਦੇਖੋ ਵੀ ਹਰੇਕ ਦਾ ਇੱਕ ਸਟ੍ਰੈਸ ਲੈਵਲ ਹੁੰਦਾ ਹੈ।
ਹਾਂਜੀ।
ਅੱਜ ਜੇ ਆਪਾਂ ਕਹੀਏ ਵੱਡੇ ਵੱਡੇ ਅਹੁਦਿਆਂ ਤੇ ਲੱਗੇ ਅਫਸਰ ਆ ਜਿਹੜੇ, ਉਹ ਸੁਸਾਈਡ ਕਰਨ ਨੂੰ ਮਜਬੂਰ ਹੋ ਗਏ, ਤੇ ਇੱਕ ਆਮ ਸਧਾਰਨ ਬੰਦੇ ਦੀ ਕੀ ਹਾਲਤ ਹੋਊਗੀ?
ਹਾਂਜੀ। ਬਿਲਕੁਲ ਜੀ।
ਟਾਈਮ ਕੀ ਹੋਇਆ ਭਾਜੀ? 12।
ਹਾਂਜੀ।
ਦੋਨਾਂ ਗੱਡੀਆਂ ਦੇ ਟੈਸਟ ਡਰਾਈਵ ਲਈ ਕਿੰਨਾ ਟਾਈਮ ਲੱਗਿਆ ਆਪਣਾ?
ਲੱਗ ਗਿਆ ਜੀ, ਕਮ ਸੇ ਕਮ ਅੱਧਾ ਘੰਟਾ ਤਾਂ ਲੱਗ ਹੀ ਗਿਆ ਜੀ। ਗੱਡੀਆਂ ਟੈਸਟ ਡਰਾਈਵ ਕਰਦੇ ਹਾਂ, ਚੈੱਕ ਕਰਦੇ ਹਾਂ, ਇੱਕ ਇੱਕ ਗੱਡੀ 'ਤੇ ਲਾ ਕੇ ਚੱਲੀਏ।
ਠੀਕ ਹੈ, ਹੁਣ ਤੁਹਾਨੂੰ ਇੱਕ ਇੱਕ ਚੀਜ਼ ਸਮਝਾਈ, ਤੁਹਾਨੂੰ ਇਹਨਾਂ ਬਾਰੇ ਪਤਾ ਸੀਗਾ?
ਹਾਂਜੀ। ਨਹੀਂ, ਅਸੀਂ ਤਾਂ ਹੋਰ ਕੰਮ ਆਏ ਸੀ ਵੀ ਜਿਹੜੀ ਚੀਜ਼ ਕਹਿਣ ਆਏ ਸੀ, ਜਦੋਂ ਚੈੱਕ ਕੀਤੀ ਗੱਡੀ ਤੇ ਗੱਡੀ ਤੇ ਦੁਬਾਰਾ ਵੇਖਿਆ ਵਾਈਬ੍ਰੇਟ ਜੀ ਕਰਦੀ ਜਿੱਦਾਂ ਕੰਬਣਾ ਸ਼ੁਰੂ ਕਾਫੀ ਕਰਦੀ ਹੈ।
ਤੁਹਾਡੀ ਗੱਡੀ 80 ਤੇ ਕੀ ਕਰਦੀ ਹੈ? ਕਿੰਨੀ ਕੁ ਕਰਦੀ ਹੈ? ਹੁਣ ਕਿਸੇ ਨੂੰ ਪਤਾ ਸੀ ਵੀ ਐਕਸਲ ਖਰਾਬ ਨਿਕਲਣਗੇ?
ਹਾਂਜੀ।
ਚਲੋ ਅਸੀਂ ਇਹ ਗੁਨਾਹ ਹੈ ਜੀ ਦੁਨੀਆ ਲੋਕਾਂ ਦੀ ਨਜ਼ਰ 'ਚ ਜਿਹੜਾ ਕਿਸੇ ਨੂੰ ਅਸੀਂ ਅਵੇਅਰ ਕਰਦੇ ਹਾਂ।
ਹਾਂਜੀ।
ਸਾਡੀ ਅਵੇਅਰਨੈਸ ਨਾਲ ਤਾਂ ਤੁਹਾਨੂੰ ਸਮਝ ਆ ਗਈ, ਤੇ ਜਿਹੜੇ ਬੰਦੇ ਨੇ ਕਿਸੇ ਨੇ ਠੱਗੀ ਮਾਰਨੀ ਸੀ ਉਹਦੀ ਠੱਗੀ ਰੋਕੀ। ਉਹ ਮੈਨੂੰ ਘਿਓ ਪਾਊਗਾ, ਪਿਆਰ ਕਰੂਗਾ ਕਿ ਨਫ਼ਰਤ ਕਰੂਗਾ?
ਉਹਨੂੰ ਤਾਂ ਨਫ਼ਰਤ ਹੀ ਕਰਨੀ ਜਿਹਦੀ ਠੱਗੀ ਰੋਕੀ ਜੀ, ਤੇ ਪਿਆਰ ਉਹਨੇ ਹੀ ਕਰਨਾ ਜਿਹਨੇ ਕੰਮ ਕਰਵਾਇਆ ਸਹੀ।
ਤੇ ਪਿਆਰ ਵਾਲਾ ਕਿਤੇ ਕਮੈਂਟ ਵੀ ਪਿਆਰ 'ਚ ਕਹਿੰਦਾ ਵੀ ਬਾਈ ਨੇ ਬਹੁਤ ਵਧੀਆ ਕੀਤਾ, ਇਵੇਂ ਹੀ ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਨਫ਼ਰਤ ਵਾਲਾ ਫੇਕ ਆਈਡੀ ਬਣਾ ਕੇ ਫਿਰ ਚੰਗੀ ਤਰ੍ਹਾਂ ਮਸਾਲਾ ਭਰਦਾ।
ਬਿਲਕੁਲ ਭਰਦਾ ਜੀ।
ਹੁਣ ਤੁਸੀਂ ਦੱਸੋ ਵੀ ਇਹਦਾ ਸਸਪੈਂਸ਼ਨ ਦਾ ਕੰਮ ਹੁੰਦਾ ਹੈ, ਤੁਹਾਡੇ ਬਜਟ ਮੁਤਾਬਕ ਕੰਮ ਕਰਨਾ ਆਪਾਂ।
ਹਾਂਜੀ। ਠੀਕ ਹੈ, ਜਿਵੇਂ ਤੁਸੀਂ ਦੱਸਿਆ ਜੀ, ਐਗਰੀ ਤੁਹਾਡੇ ਨਾਲ। ਤੇ ਹਾਂਜੀ।
ਆਪਾਂ ਸਸਪੈਂਸ਼ਨ ਛੱਡ ਦਿੰਨੇ ਆ, ਪਿੰਨਾਂ ਛੱਡ ਦਿੰਨੇ ਆ, ਐਕਸਲਾਂ ਦਾ ਕਰਨਾ ਪਊਗਾ ਕਿਉਂਕਿ ਗੱਡੀ ਸ਼ੇਕਿੰਗ ਕਰਦੀ ਹੈ।
ਹਾਂਜੀ।
ਇਸ ਤੋਂ ਇਲਾਵਾ ਕੋਈ ਟੁੱਟ ਭੱਜ, ਕੋਈ ਮੈਨੀਫੋਲਡ ਦੇ ਨਟ ਬੋਲਟ ਜਾਂ ਕੋਈ ਚੀਜ਼ ਹੋਰ, ਉਹ ਕੁਛ ਨਹੀਂ ਪਤਾ ਭਾਜੀ।
ਠੀਕ ਹੈ ਜੀ।
ਸੰਗਤ ਬਖਸ਼ਣਯੋਗ ਹੈ, ਤੁਸੀਂ ਪਿਆਰ ਕਰਦੇ ਹੋ, ਜਿਹੜੀ ਦੁਨੀਆ ਕਹੂਗੀ ਸਮਝਾ ਕੇ, ਉਹ ਸਮਝਾ ਕੇ ਕੰਮ ਕਰਦੇ ਰਵਾਂਗੇ।
ਠੀਕ ਹੈ ਜੀ।
ਇਹ ਸਾਡਾ ਬਹੁਤ ਵੱਡਾ ਗੁਨਾਹ ਹੈ ਠੀਕ ਹੈ ਜੀ। ਤੇ ਆਪਾਂ ਜਿਹੜੀ ਜਿਹੜੀ ਚੀਜ਼ ਤੁਹਾਨੂੰ ਸਮਝਾਈ ਹੈ, ਉਹੀ ਆਪਾਂ ਕੰਮ ਕਰਦੇ ਹਾਂ। ਇਸ ਤੋਂ ਇਲਾਵਾ ਕੋਈ ਥੋੜਾ ਬਹੁਤਾ ਨਿਕਲਿਆ ਆ, ਉਹ ਕਰਨ ਦੀ ਮਜਬੂਰੀ ਹੋਈ ਤਾਂ ਬਾਈ ਜੀ ਕਰਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ।
ਰਾਈਟ ਭਾਜੀ, ਧੰਨਵਾਦ ਭਾਜੀ। ਖੋਲੋ ਮੁੰਡਿਓ। ਦੋਸਤੋ, ਆਪਣੇ ਕੋਲ ਬਲੈਰੋ ਕੈਂਪਰ ਆਈ ਹੈ। ਕੀ ਕੀ ਨੁਕਸ ਹੈ, ਕੀ ਕੁਛ ਕਰਨਾ, ਆਪਾਂ ਵਿਸਤਾਰ ਸਹਿਤ ਦੱਸਾਂਗੇ। ਬੇਟਾ, ਗੱਡੀ ਬੰਦ ਕਰ ਦਿਓ। ਬਾਈ ਜੀ ਹੁਣੇ ਕੁਝ ਅਲੱਗ ਇਸ਼ੂ ਲੈ ਕੇ ਆਏ ਹੈ। ਇਸ਼ੂ ਕੋਈ ਹੋਏ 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 ਅਲੱਗ ਹੀ ਦਿਖ ਰਹੇ ਆ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਆਪਾਂ ਉਂਗਲ ਲਾਈ ਹੈ।
ਹਾਂਜੀ ਹਾਂਜੀ।
ਕਹਿੰਦੇ ਉਂਗਲ ਬੜੀ ਭੈੜੀ ਹੁੰਦੀ ਹੈ। ਹੱਸ ਕੇ ਦੱਸਿਓ, ਫੌਜ ਚੋਂ ਤੁਸੀਂ।
ਹਾਂਜੀ ਹਾਂਜੀ।
ਭੈੜੀ ਹੁੰਦੀ ਨਾ ਉਂਗਲ?
ਬਹੁਤ ਜ਼ਿਆਦਾ।
ਆ ਕੀ ਲਾਈ ਸੀ ਉਂਗਲ 'ਚ, ਕੀ ਨਿਕਲਿਆ ਤੁਹਾਨੂੰ?
ਇਹ carbon ਹੀ ਆ ਸਾਰਾ।
ਬਾਈ ਜੀ, ਇਹ ਹੈ ਵੀ ਇਹਦਾ EGR ਵਾਲ ਹੋਇਆ ਵਾ ਡਾਇਰੈਕਟ।
ਹਾਂਜੀ।
ਪਤਾ ਨਹੀਂ ਕਦੋਂ ਦੀ ਕੀ ਪੋਜੀਸ਼ਨ ਹੈ ਇਹਦੀ, carbon ਇੰਨੀ ਜਿਹੜੀ ਜ਼ਿਆਦਾ ਹੈ। ਓਏ ਹੋਏ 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 ਹੋਏ। ਬਾਈ ਜੀ, ਇਹ ਪਿਸਟਨਾਂ ਤੇ ਜਾਊਗੀ। ਬੇਟਾ, ਮਾੜਾ ਜਿਹਾ ਮੈਨੂੰ ਲਾ ਕੇ ਦਿਖਾਈਏ ਕਿਤੇ, ਮੈਂ ਇੱਥੇ ਮਾੜੇ ਕਰਕੇ ਦਿਖਾਵਾਂ ਬਾਈ ਜੀ ਕੁਛ। ਆ ਕੀ ਲੱਗਿਆ ਤੁਹਾਨੂੰ ਵੀਰ ਜੀ ਆਹ?
ਨਹੀਂ, ਬਹੁਤ ਜ਼ਿਆਦਾ ਹੈ।
ਉੱਚੀ ਬੋਲਿਓ ਵੀਰੇ।
ਨਹੀਂ ਨਹੀਂ, ਬਹੁਤ ਜ਼ਿਆਦਾ।
ਇਹਨੇ ਬਾਈ ਜੀ ਜੇ ਪਿਸਟਨਾਂ ਤੇ ਜਾ ਵੜਿਆ, ਅਸੀਂ ਕੰਮ ਛੇੜ ਲਿਆ, ਇਹਦੀਆਂ ਟੈਪਟਾਂ ਕਰਨੀਆਂ ਪਈਆਂ ਜਾਂ ਕੁਝ ਹੋਰ ਹੈ, ਉਹ ਕਿੰਨੇ ਪਰਸੈਂਟ ਰਿਜ਼ਲਟ ਮਿਲਦੇ ਆ, ਇਹ ਕੰਮ ਕਰਨ ਤੋਂ ਬਾਅਦ ਪਤਾ ਲੱਗਦਾ।
ਹਾਂਜੀ। ਹਾਂਜੀ। ਹਾਂਜੀ।
ਕਮੈਂਟ ਪੜ੍ਹ ਲੈਂਦੇ ਹੁੰਦੇ ਕਈਆਂ ਦੇ, ਗੱਲਾਂ ਦੇ ਕੜਾਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੁਹਾਨੂੰ ਗੱਲਾਂ ਦਾ ਕੜਾਹ ਲੱਗਿਆ?
ਨਹੀਂ ਨਹੀਂ, ਗੱਲਾਂ ਦਾ ਕੜਾਹ ਨਹੀਂ ਆਇਆ।
ਹੁਣ ਜੇ ਮੈਂ ਬਾਈ ਦੀ ਉਂਗਲ ਵਿੱਚ ਲਵਾਵਾਂ ਤੇ ਤੁਸੀਂ ਉਂਗਲ ਲਾ ਕੇ ਦੇਖੋ, ਉਂਗਲ ਲਾਉਣ ਦਾ ਸਵਾਦ ਕਿੰਨਾ ਆਉਂਦਾ ਹੈ।
ਹਾਂਜੀ।
ਫੀਲ ਕਰਕੇ ਦੇਖੋ, ਸਾਬਣ ਨਾਲ ਧਵਾਵਾਂਗੇ। ਉਂਗਲ ਸਵਾਰ ਕੇ ਮਾਰ ਕੇ ਲੈ ਕੇ ਆਓ।
ਨਹੀਂ ਬਸ।
ਇਹੋ ਜੀ ਉਂਗਲ ਤਾਂ ਰੱਬ ਸਾਰਿਆਂ ਦੇ ਲਾਵੇ।
ਸਹੀ ਗੱਲ।
ਸੱਚ ਕਾ ਝੂਠ?
ਸੱਚੀ ਸੱਚੀ।
ਕਿਸੇ ਨੇ ਅੱਜ ਤੱਕ ਤੁਹਾਨੂੰ ਅਵੇਅਰ ਕੀਤਾ?
ਨਾ ਨਾ।
ਤੇ ਜੇ ਦੁਨੀਆ ਅਵੇਅਰ ਹੋ ਜਾਂਦੀ ਹੈ, ਉਹ ਪਿਆਰ ਨਫ਼ਰਤ ਵਾਲੇ ਤਾਂ ਬੜਾ ਪਿਆਰ ਕਰ ਜਾਂਦੇ ਆ।
ਹਾਂਜੀ।
ਹੁਣ ਦੱਸੋ ਵੀ ਇਹਦੀ ਕੀ ਹਾਲਤ ਹੋਊਗੀ। ਆਪਾਂ ਬਾਈ ਜੀ ਖੋਲਦੇ ਆਂ, ਤੁਸੀਂ ਗੱਡੀ ਅੱਜ ਮੰਗਦੇ ਹੋ, ਹੋ ਸਕਦਾ ਅਸੀਂ ਅੱਜ ਤੁਹਾਨੂੰ ਨਾ ਦਈਏ, ਠੀਕ ਹੈ।
ਹਾਂਜੀ।
ਐਸਟੀਮੇਟ ਦਿੰਨੇ ਆ, ਕੰਮ ਆਪਾਂ ਵੇਖਦੇ ਆ ਕੀ ਕੀ ਨਿਕਲਦਾ। ਇੰਜੈਕਟਰਾਂ ਦੀ ਰਿਟਰਨ ਵੀ ਆਪਾਂ ਚੈੱਕ ਕਰ ਲੈਂਦੇ ਆ, ਡੀਜ਼ਲ ਫਿਲਟਰ ਕਿਹੋ ਜਿਹਾ ਨਿਕਲਦਾ, ਏਅਰ ਫਿਲਟਰ ਕਿਹੋ ਜਿਹਾ ਨਿਕਲਦਾ।
ਹਾਂਜੀ।
ਮੇਨ ਗੱਲ ਹੁੰਦੀ ਗੱਡੀ ਦੇ ਡਾਇਗਨੋਸ ਕਰਨ ਦੀ। ਜਿਹੜਾ ਅਗਲਾ ਕਹਿੰਦਾ ਬਾਈ ਠੱਗ, ਗੱਲਾਂ ਦਾ ਕੜਾਹ, ਐਕਚੁਅਲੀ ਚ ਮੈਂ ਕੰਸੈਂਟ ਲੈਣ ਤੋਂ ਬਿਨਾਂ ਕੰਮ ਨਹੀਂ ਕਰਦਾ।
ਹਾਂਜੀ ਹਾਂਜੀ। ਹਾਂਜੀ, ਇਹ ਸਹੀ ਗੱਲ ਹੈ ਜੀ।
ਤੁਹਾਨੂੰ ਇੱਕ ਇੱਕ ਚੀਜ਼ ਸਮਝਾਤੀ, ਤੁਸੀਂ ਜੋ ਸੋਚ ਕੇ ਆਏ ਉਹਦੇ ਨਾਲ ਵੱਖਰਾ ਕੰਮ ਹੈ।
ਹਾਂਜੀ, ਸਮਝਾਈਏ।
ਕਲੱਚ ਪਲੇਟਾਂ ਪੈਂਦੀਆਂ,
ਹਾਂਜੀ ਬਿਲਕੁਲ, ਬਹੁਤ ਵੱਖਰਾ ਕੰਮ ਹੈ।
ਸਲਿੱਪ ਮਾਰਦੀ ਗੱਡੀ।
ਹਾਂਜੀ।
ਹੁਣ ਆਪਾਂ ਗੱਡੀ ਸਟਾਰਟ ਕਰਦੇ ਹਾਂ ਜੀ, ਇਹਦੇ ਇੰਜੈਕਟਰਾਂ ਦੀ ਰਿਟਰਨ ਵੇਖਦੇ ਹਾਂ। ਉਹ ਮੈਂ ਤਾਂ ਲੋਕਾਂ ਨੂੰ ਮਕੈਨਿਕ ਬਣਾਤਾ ਭਾਜੀ। ਹੱਥ ਧਵਾ ਦੇਣੇ ਭਾਜੀ, ਕੋਈ ਨਹੀਂ।
ਨਾ ਨਾ, ਕੋਈ ਨਾ ਕੋਈ ਨਾ।
ਗੱਡੀ ਬੰਦ ਕਰ ਦੇ ਬੇਟਾ। ਤੁਹਾਡੀ ਗੱਡੀ 'ਚ ਇਸ਼ੂ ਕਾਹਦਾ ਹੈ? ਪਿਕਅਪ ਦਾ।
ਹਾਂਜੀ।
ਤੁਹਾਡੀ ਗੱਡੀ 'ਚ ਇੱਕ ਇੰਜੈਕਟਰ ਦਾ ਨੁਕਸ ਹੈ, ਆ ਪਿਆ।
ਠੀਕ ਹੈ ਜੀ।
ਆ ਲੈਵਲ ਵੱਧ ਗਿਆ ਤੇਲ ਦਾ, ਠੀਕ ਹੈ?
ਹਾਂਜੀ।
ਪਰ ਸਟਾਰਟਿੰਗ ਪ੍ਰੋਬਲਮ ਹੈ ਨਹੀਂ?
ਨਹੀਂ, ਸਟਾਰਟਿੰਗ ਪ੍ਰੋਬਲਮ ਤਾਂ ਕੋਈ ਨਹੀਂ ਜੀ।
ਪਰ ਇਹਦੇ ਨਾਲ ਪਿਕਅਪ ਨੂੰ ਫਰਕ ਪਊਗਾ।
ਹਾਂਜੀ, ਉਹ ਤਾਂ ਹੈ।
ਕਹਿੰਦੇ 1 1 2, 2 ਕੇ 11?
11 ਹੁੰਦੇ ਜੀ।
11 ਹੁੰਦੇ ਆ ਨਾ, ਸਿਆਣਿਆਂ ਦੀ ਕਹਾਵਤ ਹੈ।
ਹਾਂਜੀ।
ਜੇ ਸਮਝਦਾਰ ਬੰਦਾ ਤਾਂ ਉਹ ਮੇਰੀ ਟੈਕਨੀਕਲ ਪੁਆਇੰਟਾਂ ਨੂੰ ਸਮਝੂਗਾ। ਬੇਟਾ, ਮੈਨੀਫੋਲਡ ਵਾਲੀ ਆ ਵੀ ਪਾਈਪ ਖੋਲੀ, ਬੜੀ ਦੂਰ ਨਾ ਜਾਈ, ਆ ਜਾਓ ਭਾਜੀ। ਕੀ ਹਾਲਤ ਹੈ? ਮੈਂ ਇਹ ਪਾਈਪ ਦੇ ਵਿੱਚ ਦੀ ਵੀ ਕੱਢਦਾ। ਓਏ ਹੋਏ ਹੋਏ ਹੋਏ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਤਾਂ ਜੀ ਇਹੀ ਹੈ ਕਿ ਜਿੰਨਾ ਪਹਿਲਾਂ ਤੋਂ ਕੰਮ ਕਰਾਇਆ, ਉਹਨੇ ਕਦੀ ਇੰਨਾ ਬਰੀਕੀ ਨਾਲ ਨਾ ਕਦੀ ਦੱਸਿਆ, ਨਾ ਕਦੀ ਕਿ ਹਾਂ ਆਹ ਕੰਮ ਹੋਣ ਵਾਲਾ ਜਾਂ ਕਿਵੇਂ ਕਰਨ ਵਾਲਾ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਆਰਮੀ ਚੋਂ, ਤੁਸੀਂ ਆਪਣੀ ਲੋਕਾਂ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰ ਸਕਦੇ ਹੋ।
ਹਾਂਜੀ। ਹਾਂਜੀ।
ਤੁਸੀਂ ਲੋਕੀ ਸੁੱਖ ਦੀ ਨੀਂਦ ਸੌਂਦੇ ਨੇ ਤੇ ਦੇਸ਼ ਦੀ ਆਨ ਬਾਨ ਤੇ ਸ਼ਾਨ ਹੈ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਹਰ ਵਕਤ ਗੋਲੀ ਦੇ ਸਾਏ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਠੀਕ ਹੈ?
ਹਾਂਜੀ।
ਚੰਗਾ ਹੀ ਕੰਮ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਸਿਵਲੀਅਨ ਹੈ, ਉਹ ਕਹਿੰਦੇ ਇਹਨਾਂ ਨੂੰ ਮੁਫਤ ਦਾ, ਕਈ ਵਾਰੀ ਕਹਿ ਦਿੰਦੇ ਆ ਨਾ।
ਹਾਂਜੀ। ਕਹਿੰਦੇ ਕਹਿੰਦੇ ਜੀ, ਸੁਣਿਆ ਬਹੁਤ ਵਾਰੀ।
ਸੁਣਿਆ ਨਾ?
ਹਾਂਜੀ, ਬਹੁਤ ਵਾਰੀ ਸੁਣਿਆ।
ਪ੍ਰਾਣੀ ਦਾ ਸੁਭਾਅ ਬਣ ਚੁੱਕਿਆ।
ਹਾਂਜੀ।
ਅੱਜ ਅਸੀਂ ਇੱਕ ਇੰਟਰਨੈਸ਼ਨਲ ਲੈਵਲ ਤੇ ਨਾ ਮੈਂਟਲ ਹੈਲਥ ਅਵੇਅਰਨੈਸ ਡੇ ਮਨਾਇਆ।
ਹਾਂਜੀ।
ਅੱਗੇ ਲੋਕਾਂ ਦਾ ਮੈਂਟਲ ਹੈਲਥ ਇਹੋ ਜਿਹਾ ਹੁੰਦਾ ਸੀ, ਜੋ ਛੋਟੇ ਹੁੰਦੇ ਸੀ, ਤੁਸੀਂ ਨਾਨਕੇ ਕਿੰਨੇ ਦਿਨ ਰਹਿੰਦੇ ਹੁੰਦੇ ਸੀ ਜਾ ਕੇ?
ਗਿਣਤੀ ਕੋਈ ਨਹੀਂ, ਜਿੰਨਾ ਚਿਰ ਮਰਜ਼ੀ ਰਹੀ ਚਲੋ।
ਜਿਹੜੇ ਅੱਜ ਦੇ ਜਵਾਕ ਹੈ ਜਾਂ ਅੱਜ ਦੇ ਤੁਹਾਡੇ ਜਵਾਕ ਹੈ, ਉਹ ਕਿੰਨੇ ਦਿਨ ਨਾਨਕੇ ਰਹਿੰਦੇ ਆ?
ਹਾਂਜੀ। ਕਿਤੇ ਨਹੀਂ, ਬਸ ਸਵੇਰੇ ਗਏ ਜਾਂ ਸ਼ਾਮ ਨੂੰ ਘਰੇ।
ਇਸੇ ਨੂੰ ਤਾਂ ਬਾਈ ਜੀ ਦੁੱਖ ਸੁੱਖ ਕਹਿੰਦੇ ਸੀ।
ਹਾਂਜੀ।
ਅੱਗੇ ਲੋਕ ਇੱਕ ਦੂਜੇ ਰਿਸ਼ਤੇਦਾਰ ਕੋਲੇ ਦੁੱਖ ਸੁੱਖ ਕਰਦੇ ਸੀ।
ਹਾਂਜੀ।
ਤੁਸੀਂ ਮੇਰੇ ਰਿਸ਼ਤੇਦਾਰਾਂ ਨਾਲੋਂ ਵੱਧ ਹੋ ਜੇ ਮੇਰੇ ਨਾਲ ਦੋ ਖੜ ਕੇ ਪਿਆਰ ਦੀਆਂ ਗੱਲਾਂ ਕਰ ਰਹੇ ਹੋ।
ਹਾਂਜੀ ਹਾਂਜੀ।
ਤੁਹਾਡਾ ਮੈਂਟਲੀ ਸਟ੍ਰੈਸ ਫੇਰ ਹੀ ਘਟੂਗਾ ਨਾ ਜੇ ਤੁਸੀਂ ਆਪਣਾ ਤਕਲੀਫ ਕਿਸੇ ਨੂੰ ਸੁਣਾਉਣੇ ਹੋ।
ਹਾਂਜੀ।
ਪਰ ਅੱਜ ਕਿਸੇ ਨੂੰ ਸੁਣਾਉਣੇ ਹੋ ਤੇ ਮਜ਼ਾਕ ਦੇ ਪਾਤਰ ਬਣ ਜਾਂਦੇ ਹੋ। ਸੱਚ ਕੇ ਝੂਠ?
ਹਾਂਜੀ, ਸਹੀ ਗੱਲ, ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਇਹਦੇ ਨਾਲ ਤਾਂ ਅਸੀਂ ਪੇੜ ਪੌਦੇ, ਮਾਊਂਟ ਤੇ ਨਦੀਆਂ ਦੇ ਕੰਢੇ ਤੇ ਜਾ ਕੇ ਆਪਣੀ ਗੱਲ ਸੁਣਾ ਲਈਏ, ਭਾਈ ਮੈਨੂੰ ਆਹ ਦੁੱਖ ਹੈ, ਮੈਂ ਤਾਂ ਗੱਡੀ ਬਹੁਤ ਚੈੱਕ ਕਰਦਾ।
ਹਾਂਜੀ, ਉੱਥੇ ਸ਼ਾਂਤੀ, ਉੱਥੇ ਸ਼ਾਂਤੀ ਜ਼ਿਆਦਾ ਆਉਂਦੀ ਸਗੋਂ।
ਠੀਕ ਹੈ, ਤੁਸੀਂ ਪਹਾੜਾਂ 'ਚ ਰਹੇ ਹੋ ਤੇ ਜੇ ਤੁਸੀਂ ਇਕੱਲੇ ਹੋ ਤੇ ਕਿਸੇ ਪਹਾੜ ਨਾਲ ਬਹਿ ਕੇ ਦੁੱਖ ਸੁੱਖ ਕੀਤੇ ਕੀ
ਹਾਂਜੀ। ਹਾਂਜੀ। ਹਾਂਜੀ, ਹੁੰਦੀਆਂ ਕਈ ਕਈ ਗੱਲਾਂ, ਕਈ ਵਾਰੀ ਕਰਨੇ ਵੀ ਪੈਂਦੇ ਆ, ਮਜਬੂਰ, ਮਤਲਬ ਕਿ ਟਾਈਮ ਹੀ ਇਹੋ ਜਿਹਾ ਹੋ ਜਾਂਦਾ ਹੁੰਦਾ ਥੋੜ੍ਹਾ ਜਿਹਾ ਆਪ ਨੂੰ ਦਿਲ ਨੂੰ ਤਸੱਲੀ ਹੋ ਜਾਂਦੀ ਕਿ ਹਾਂ ਯਾਰ, ਮੇਰੇ ਅੰਦਰ ਥੋੜ੍ਹਾ ਗੁਬਾਰ ਜਿਹਾ ਨਿਕਲਿਆ।
ਉਹਦੇ ਨਾਲ ਮਨ ਹਲਕਾ ਹੋ ਜਾਂਦਾ, ਜਿਉਂਦਾ ਵਸਦਾ ਰਹਿ ਵੀਰਾ। ਆਹੀ ਤਾਂ ਮੈਂ ਲੋਕਾਂ ਨੂੰ ਗੱਲ ਸਮਝਾਉਣਾ ਚਾਹੁੰਦਾ। ਤੁਸੀਂ ਇਹਦੀ ਗੱਡੀ ਦੀ ਹਾਲਤ ਵੇਖ ਲਈ,
ਹਾਂਜੀ ਹਾਂਜੀ।
ਇਹ ਜੇ ਪਿਸਟਲਾਂ ਤੇ ਜਾਊਗੀ ਵੀਰੇ ਆ ਕਰੀਮ, ਠੀਕ ਹੈ, ਇਹ ਕੀ ਕਰੂਗੀ?
ਹਾਂਜੀ। ਇਹਦਾ ਬਿਲਕੁਲ ਹੀ ਕੰਮ ਬੰਦ ਕਰੂਗੀ ਫਿਰ, ਹੋਰ ਤਾਂ ਕੀ ਕਰੂਗੀ।
ਮੰਨ ਲਓ ਵੀ ਮੈਨੂੰ ਠੀਕ ਕਰਦਾ, ਤੁਸੀਂ ਭਜਾਉਣ ਵੱਧ ਭਜਾਤੀ, ਇਹ ਫਿਰ ਵੀ ਗੜਬੜ ਕਰੂਗੀ।
ਹਾਂਜੀ।
ਠੀਕ ਹੈ, ਤੁਹਾਡੀ ਕੰਸੈਂਟ ਚਾਹੀਦੀ ਹੈ, ਐਸਟੀਮੇਟ ਦਿੰਨੇ ਆ, ਕੰਮ ਸਮਝਾ ਦਿੱਤਾ, ਆਪਾਂ ਕੰਮ ਦੀ ਜੌਬ ਨੂੰ ਡਨ ਕਰਦੇ ਹਾਂ।
ਹਾਂਜੀ। ਠੀਕ ਹੈ।
ਸੋ ਦੋਸਤੋ, ਇੱਕ ਬਲੈਰੋ ਸੀਗੀ, ਇੱਕ ਸੀਗੀ ਸਵਿਫਟ। ਦੋਨਾਂ ਗੱਡੀਆਂ 'ਚ ਇਸ਼ੂ ਕੁਝ ਵੱਖਰੇ ਨਿਕਲੇ। ਜਦੋਂ ਬਾਈ ਜੀ ਹੁਣੇ ਮੇਰੇ ਕੋਲੇ ਆਏ, ਮੈਨੂੰ ਕਹਿੰਦੇ ਬਾਈ ਜੀ ਇਹਦੇ ਨਾਲ ਇੱਕ ਵੱਖਰੀ ਵੱਖਰੀ ਆਵਾਜ਼ ਆਉਂਦੀ ਹੈ। ਚੈੱਕ ਕੀਤਾ, ਵਾਟਰ ਬਾਡੀ ਖਰਾਬ ਸੀ। ਹੁਣ 2200 ਰੁਪਏ ਦੀ ਵਾਟਰ ਬਾਡੀ ਐਕਸਟਰਾ ਨਿਕਲੀ, ਕੀ ਕੀਤਾ ਜਾ ਸਕਦਾ? ਸੋ ਵਾਟਰ ਬਾਡੀ ਤੁਹਾਨੂੰ ਦਿਖਾ ਰਹੇ ਹਾਂ। ਹਰੇਕ ਕੰਮ ਪਾਰਦਰਸ਼ੀ ਤਰੀਕੇ ਨਾਲ ਕਰੀਦਾ। ਆ ਲਓ ਜੀ, ਹੁਣ ਵਾਟਰ ਬਾਡੀ ਪਾਵਾਂਗੇ ਤੇ ਖਰਚਾ ਤਾਂ ਤੇ ਲੇਬਰ ਤਾਂ ਵਧਣੀ ਵਧਣੀ ਹੈ। ਇਸ ਤੋਂ ਇਲਾਵਾ ਬਾਈ ਜੀ ਨੂੰ ਸਮਝਾ ਦਿੱਤਾ ਵੀ ਬਾਈ ਜੀ ਆ ਚੌਂਟਿਆਂ ਦੇ ਬੂਟ ਬਾਟ ਪਾ ਦਿੰਨੇ ਆ, ਐਕਸਲਾਂ ਦਾ ਤੁਹਾਡਾ ਕੰਮ ਕਰਵਾ ਦਿੰਨੇ ਆ। ਕੀਤਾ ਵੀ ਕਿਸੇ ਨੇ ਸ਼ੌਕਰਾਂ ਦਾ ਕੰਮ ਕਰਤਾ ਤੇ ਤੁਸੀਂ ਦੇਖੋ ਵੀ ਕਿਸੇ ਨੇ ਚੌਂਟੇ ਵੱਲ ਧਿਆਨ ਦਿੱਤਾ, ਗੋਲੀ ਵੱਲ। ਇਹ ਹੁਣ ਬਾਈ ਮਹਿੰਗਾ ਹੋ ਗਿਆ, ਬੜੇ ਸਾਰੇ ਲੋਕ ਕਹਿੰਦੇ ਗੱਲਾਂ ਦਾ ਕੜਾਹ, ਠੱਗ। ਚਲੋ ਪ੍ਰਾਣੀ ਦਾ ਸੁਭਾਅ ਦੇਖੋ, ਗੁਰੂ ਨਾਨਕ ਸਾਹਿਬ ਦੇ ਆਪਾਂ ਸਿਧਾਂਤਾਂ ਨੂੰ ਮੰਨਣ ਵਾਲੇ ਬੰਦੇ ਆ ਤੇ ਨਿੰਦੋ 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 ਮੋਕੋ ਲੋਕ ਨਿੰਦੋ, ਨਿੰਦਾ ਹੋਏ ਤਾਂ ਬਕੁੰਠ ਨੂੰ ਜਾਈਏ।
ਐਕਸਲ ਬਾਹਰ ਕੱਢਤੇ ਆ, ਈਜ਼ੀਆਰ ਵਾਲ ਦੀ ਜੌਬ ਨੂੰ ਡਨ ਕਰ, ਐਕਸਲਾਂ ਦੋਨਾਂ ਦਾ ਆਪਾਂ ਕੰਮ ਕਰਾਉਣੇ ਆ।
ਜੋ ਜੋ ਕੰਮ ਹੋ ਰਿਹਾ ਤੁਹਾਡੇ ਧਿਆਨ ਚ ਲਿਆ ਰਹੇ ਹਾਂ। ਜਿੰਨਾ ਕੁ ਜ਼ਰੂਰਤ ਆ ਓਨਾ ਕੁ ਐਕਸਟਰਾ ਕਰਨਾ ਪੈਂਦਾ ਤੇ ਕਰਾਂਗੇ। ਇਸ ਦੀ carbon ਦੀ ਹਾਲਤ ਵੇਖੋ, ਖੂਬ ਸਾਰੀ carbon ਹੈ ਜਿਹੜੀ ਭਰੀ ਹੋਈ ਸੀਗੀ। ਜਦੋਂ ਬੰਦਾ ਚੱਲ ਕੇ ਆ ਗਿਆ ਤੇ ਬਾਈ ਜੀ ਅਸੀਂ ਤਾਂ ਕੁਝ ਵੱਖਰਾ ਹੀ ਕਰਨਾ ਹੈ। ਜਿਹੜੇ ਵਿਅਕਤੀ ਆਪਣੇ ਤਰੀਕੇ ਨਾਲ ਕਰਾਉਣਾ ਚਾਹੁੰਦੇ ਹੁੰਦੇ ਉਹ ਆਪਣੇ ਮਕੈਨਿਕਾਂ ਕੋਲੇ ਬਹਿ ਸੀਮਤ ਰਹਿਣ, ਪਰ ਆ ਜਿਹੜੀਆਂ ਪਾਈਪਾਂ ਦੇ ਵਿੱਚ ਇੰਨਾ ਗੰਦ ਜੰਮਿਆ ਹੋਇਆ ਇਹ ਟੁੱਟ ਕੇ ਅਗਰ ਪਿਸਟਲਾਂ ਤੇ ਤੇ ਮੈਨੀਫੋਲਡ ਤੇ ਤੇ ਵਾਲਾਂ 'ਚ ਫਸਦਾ ਤੇ ਮਿਸਿੰਗ ਵੱਧ ਜਾਂਦੀ ਹੈ। ਇਸ ਬਾਰੇ ਕਸਟਮਰ ਨੂੰ ਨਹੀਂ ਪਤਾ ਤੇ ਸਾਨੂੰ ਵੀ ਨਹੀਂ ਕਈ ਵਾਰੀ ਪਤਾ ਹੁੰਦਾ। ਇਹ ਜਿੰਨੀਆਂ carbon ਹੈ ਇਹ ਸਾਰੀਆਂ ਦੁਖਦਾਈ ਕਾਰਨ ਬਣਦੀਆਂ। ਅਗਲਾ ਤਾਂ ਕਹਿੰਦਾ ਬਾਈ ਜੀ ਅਸੀਂ ਤੁਹਾਨੂੰ ਪੈਸੇ ਕਰ ਲਏ ਵੀ ਆ ਤੁਸੀਂ ਕੰਮ ਨਵਾਂ ਵਧਾਤਾ। ਨਵਾਂ ਕਾਹਦਾ ਵਧਾਤਾ ਜੀ? ਹੁਣ ਕੀ ਮੈਨੀਫੋਲਡ ਦੇ ਜਾਂ ਪਿਸਟਨਾਂ ਦੇ ਵਾਲਾਂ ਦੇ ਕੋਲੇ ਕੋਈ carbon ਪਈ ਹੋਈ ਤੇ ਗੱਡੀ ਦੀ ਪਿਕਅਪ ਵਧੀ, ਉਹ carbon ਹੈ ਜਿਹੜੀ ਉਹ ਸਿੱਧੀ ਠਾਹ ਪਿਸਟਨਾਂ ਤੇ ਵਾਲਾਂ ਤੇ ਜਾਣੀ ਹੈ, ਉਦੋਂ ਕੰਮ ਵੱਧ ਜਾਣਾ। ਇਹਦੀ ਹਾਲਤ ਵੇਖੋ ਕੀ ਹੈ। ਲੋਕ, ਮੈਂ ਵੀਡੀਓ ਪਾਈਆਂ, ਲੋਕਾਂ ਨੇ ਵੀਡੀਓ ਵੇਖ ਵੇਖ ਕੇ ਕੰਮ ਸਟਾਰਟ ਕਰ ਲਏ, ਬਹੁਤ ਚੰਗੀ ਗੱਲ ਹੈ, ਰੁਜ਼ਗਾਰ ਪਰਮਾਤਮਾ ਸਭ ਨੂੰ ਦੇਵੇ, ਪਰ ਉਹਨਾਂ ਲੋਕਾਂ ਨੂੰ ਵੀ ਸਤਬੁੱਧੀ ਦੇਵੇ ਜਿਹੜੇ ਗਲਤ ਕਮੈਂਟ ਪਾਉਂਦੇ ਆ। ਮੈਂ ਵੀਡੀਓ ਬਣਾਉਂਦਾ ਰਹੂੰਗਾ, ਮੈਂ ਕੰਮ ਕਰੂੰਗਾ ਆਪਣੇ ਤਰੀਕੇ ਨਾਲ, ਲੋਕਾਂ ਦੀਆਂ ਉਂਗਲਾਂ 'ਚ ਨਹੀਂ ਆਉਂਗਾ। ਕੋਈ ਫਰਕ ਨਹੀਂ ਕੋਈ ਚੰਗਾ ਬੋਲ ਰਿਹਾ ਜਾਂ ਮਾੜਾ ਬੋਲ ਰਿਹਾ। ਤੇ ਬਾਬੇ ਨਾਨਕ ਵੇਲੇ ਵੀ ਲੋਕਾਂ ਨੇ ਬਾਬੇ ਨਾਨਕ ਨੂੰ ਬਹੁਤ ਮਾੜਾ ਆਖਿਆ ਸੀ। ਆਹ ਈਜ਼ੀਆਰ ਵਾਲ ਦੀ ਜਿਹੜੀ ਜੌਬ ਨੂੰ ਡਨ ਕਰਨ ਲੱਗੇ, ਕੰਮ ਤਾਂ ਹੋਇਆ। ਇਹ ਇੱਥੋਂ ਪਤਾ ਲੱਗਦਾ ਵੀ ਇਹਦਾ ਜੈਨ ਹੈ ਜਿਹੜਾ ਉਹ ਗਲਤ ਤਰੀਕੇ ਨਾਲ ਪਾਤਾ, ਐਨਾ ਬੌਣ ਲਾਤੀ। ਆਹ ਸੀਟ ਆ ਜਿਹੜੀ ਇਹ ਖਰਾਬ ਪਈ ਹੈ।
ਪਾਈਪਾਂ ਦੀ ਹਾਲਤ ਤੁਸੀਂ ਦੇਖ ਲਓ, ਜੇ ਮੈਂ ਪਾਈਪਾਂ ਨੇੜੇ ਜਾ ਕੇ ਛੱਡਾ ਦੇਵਾਂ, ਨਾ ਪਾਵਾਂ ਜਾਂ ਜੈਨ ਨਾ ਪਾਵਾਂ, ਖੁਸ਼ ਕਰ ਦੇਵਾਂ ਗਾਹਕ ਨੂੰ ਯਾਰ, ਤੇ ਫਿਰ ਮੇਰੇ ਵਾਸਤੇ ਮਾੜੀ ਗੱਲ ਹੈ। ਮੇਰਾ ਤਾਂ ਬਾਈ ਜੀ ਸੁਭਾਅ ਹੈ, ਮੈਂ ਤਾਂ ਆਪਣੇ ਤਰੀਕੇ ਨਾਲ ਕੰਮ ਕਰਨਾ। ਜਿਹੜੇ ਸੱਜਣਾਂ ਨੇ ਮੇਰੇ ਤਰੀਕੇ ਨਾਲ ਕੰਮ ਕਰਾਉਣਾ ਹੋਵੇ ਤਾਂ ਮੇਰੇ ਕੋਲ ਜ਼ਰੂਰ ਆ ਜਾਣ, ਨਹੀਂ ਤਾਂ ਬਾਈ ਜੀ ਕੋਈ ਫਰਕ ਨਹੀਂ, ਸਾਰੀ ਦੁਨੀਆ ਹੀ ਕੰਮ ਕਰੀ ਜਾਂਦੀ ਹੈ। ਹਰੇਕ ਕੰਮ ਕਰਨ ਦੇ ਬੰਦੇ ਦਾ ਤਰੀਕੇ ਦਾ ਫਰਕ ਹੈਗਾ। ਪ੍ਰਾਣੀ ਦਾ ਸੁਭਾਅ ਹੈ, ਉਹਨੇ ਆਪਣੇ ਤਰੀਕੇ ਨਾਲ ਕੰਮ ਕਰਾਉਣਾ ਸ਼ੁਰੂ ਕਰਵਾ ਲਿਆ। ਐਕਸਲਾਂ ਦੀ ਜੌਬ ਨੂੰ ਡਨ ਕਰਤਾ ਜੀ। ਆਹ ਪਾਈਪ ਆ ਜਿਹੜੀ ਟਰਬੋ ਵਾਲੀ ਚੇਂਜ ਕਰ ਰਹੇ ਆ, ਐਕਸਲ ਆਪਾਂ ਕਰ ਰਹੇ ਹਾਂ ਫਿੱਟ। ਇੱਕ ਇੱਕ ਚੀਜ਼ ਦੀ ਜਿਹੜੀ ਚੀਜ਼ ਜੌਬ ਨੂੰ ਡਨ ਕਰਦੇ ਆ, ਤੁਹਾਡੇ ਸਾਹਮਣੇ ਪਾਰਦਰਸ਼ੀ ਤਰੀਕੇ ਨਾਲ ਕਰਦੇ ਪਏ ਆ। ਆਹ ਦੇਖੋ ਹਾਲਤ, ਬੋਲਟ ਆ ਜਿਹੜੇ ਫਸ ਜਾਂਦੇ ਆ, ਪਰ ਕੀ ਕਰੀਏ ਜੀ, ਲੋਕ ਸੁਭਾਅ ਬਣ ਚੁੱਕਾ ਹੈ, ਨਿੰਦਣਾ ਸ਼ੁਰੂ ਕਰ ਦਿੰਦੇ ਆ, ਕੰਮ ਨਹੀਂ ਸਮਝਦੇ। ਆ ਜਿਹੜੀ ਵਾਟਰ ਬਾਡੀ ਦੇ ਨਾਲ ਅਸੀਂ ਐਡਜਸਟਰ ਹੈ, ਇਹ ਵੀ ਅਪਸੈਟ ਹੈ। ਹੁਣ carbon ਹੈ ਜਿਹੜੀ ਇੰਨੀ ਭਰੀ ਪਈ ਹੈ, ਜਿਹੜੀ ਇਹ ਵਾਲਾਂ ਦੇ ਮੂਹਰੇ ਹੋ ਗਈ ਜਾਂ ਇੱਥੇ ਹੈ, ਉਹ ਨੁਕਸਾਨਦਾਇਕ ਕਰਦੀ ਹੈ। ਉਹਦਾ ਕਾਰਨ ਕੀ ਹੈ? ਜਦੋਂ ਟਰਬੋ ਪ੍ਰੋਪਰ ਕੰਮ ਨਹੀਂ ਕਰਦਾ ਜਾਂ ਗੱਡੀ ਸਲੋ ਖੜੀ ਦੇ ਤੁਸੀਂ ਚਲਾਈ ਜਾਂਦੇ ਹੋ, ਇਦਾਂ ਦੀਆਂ ਸਮੱਸਿਆ ਆਉਂਦੀਆਂ। carbon ਖੂਬ ਸਾਰੀ ਹੈ। ਜੇ ਸਮਝਾ ਰਹੇ ਆ ਇਹ ਗੁਨਾਹ ਹੈ ਤੇ ਅਸੀਂ ਕਰਦੇ ਰਵਾਂਗੇ। ਇਹ ਗੁਨਾਹ ਤਾਂ ਮੇਰੇ ਬਾਬਾ ਨਾਨਕ ਜੀ ਨੇ ਵੀ ਕੀਤਾ ਤੇ ਲੋਕਾਂ ਨੇ ਉਹਨਾਂ ਨੂੰ ਵੀ ਬਹੁਤ ਨਿੰਦਿਆ। ਕਹਿੰਦੇ ਪ੍ਰਾਣੀ ਦਾ ਸੁਭਾਅ ਬਣ ਗਿਆ, ਜਦੋਂ ਬੰਦਾ ਚਲਾ ਜਾਂਦਾ ਨਾ ਜੀਵ ਇਸ ਸੰਸਾਰ ਤੋਂ, ਫਿਰ ਉਹਦੀ ਸਲਾਹ ਤੇ ਉਹਦੀਆਂ ਗੱਲਾਂ ਯਾਦ ਆਉਂਦੀਆਂ। ਕੋਈ ਗੱਲ ਨਹੀਂ ਵੀਰਿਓ, ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਾ ਕਮੈਂਟਾਂ ਵੱਲ ਸਾਡਾ ਕੋਈ ਮਤਲਬ ਨਹੀਂ, ਇੱਕ ਮਾਈਕੋ ਸਾਡੇ ਕੋਲੇ ਨਾ ਮਾਰਿਆ ਕਰੋ। ਬੜੇ ਸਾਰੇ ਪ੍ਰਾਣੀ ਚੰਗੇ ਵੀ ਹੁੰਦੇ ਆ ਤੇ ਮਾੜੇ ਵੀ ਹੁੰਦੇ ਆ। ਹੁਣ ਮਾੜੇ ਪ੍ਰਾਣੀਆਂ ਦਾ ਅਸੀਂ ਕੀ ਕਰੀਏ? ਪਹਿਲਾਂ ਕੁਝ ਹੋਰ ਹੁੰਦੇ, ਬਾਅਦ 'ਚ ਕੁਝ ਹੋਰ ਹੁੰਦੇ ਆ। ਆ ਫੇਸ ਵਰਗੇ ਆ, ਜਿਵੇਂ ਇਹਦਾ ਫੇਸ ਖਰਾਬ ਆ ਨਾ, ਐ ਫੇਸ ਖਰਾਬ ਦੇ ਉੱਤੇ ਐਨਾ ਬੌਂਡ ਲਾ ਲਾ ਮਿਸਤਰੀ ਪਾ ਦਿੰਦੇ ਆ, ਪਰ ਜਿਹੜਾ ਟੱਕ ਆ ਉਹ ਐਨਾ ਬੌਂਡ ਕਵਰ ਨਹੀਂ ਕਰਦੀ, ਇਹਨੂੰ ਪੱਥਰੀ ਨਾਲ ਰਗੜਨਾ ਪੈਂਦਾ। ਉਹੀ ਗੱਲ ਹੈ ਨਾ, ਕਹਿੰਦੇ ਲੋਕ ਬਦਲਦੇ ਕਿਉਂ ਗੂਗਲ ਤੇ ਆਉਂਦੇ ਨਹੀਂ, ਮੌਸਮ ਬਦਲਦਾ ਸਭ ਗੂਗਲ ਤੇ ਆ ਜਾਂਦਾ। ਆਪਾਂ ਹੁਣ ਇਹਦੀ ਸੀਟ ਲਾਉਣੇ ਪਏ ਆ, ਮੈਂ ਇਹ ਸੀਟ ਲਾਉਣੀ ਵੀ ਲੋਕਾਂ ਨੂੰ ਦੱਸੀ ਜਾਂਦਾ। ਸੋ ਸੱਜਣੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਇਹ ਗੱਡੀਆਂ ਦੋ ਸੀ, ਇੱਕ ਜੀਪ ਸੀ, ਜੀਪ ਬਲੈਰੋ ਸੀ ਤੇ ਇੱਕ ਸੀਗੀ ਸਵਿਫਟ। ਦੋਨਾਂ ਦੀ ਗੱਡੀ ਦੀ ਜੌਬ ਨੂੰ ਡਨ ਕਰਦੇ ਆ। ਸਾਡਾ ਤਾਂ ਸੁਭਾਅ ਹੈ ਲੋਕਾਂ ਤੱਕ ਕੰਮ ਦੀ ਕਾਰੀਗਰੀ ਪਹੁੰਚਾ ਸਕੀਏ, ਪਰ ਸੱਜਣ ਪਿਆਰ ਕਰਨ ਵਾਲੇ ਵੀ ਹੈਗੇ ਆ ਤੇ ਨਫ਼ਰਤ ਕਰਨ ਵਾਲੇ ਉਹ ਹੈ ਜਿਨ੍ਹਾਂ ਕਰਕੇ, ਮੇਰੇ ਸ਼ਬਦਾਂ ਕਰਕੇ ਜਿਨ੍ਹਾਂ ਨੂੰ ਮਿਰਚਾਂ ਲੱਗਦੀਆਂ। ਸੋ ਮਿਰਚਾਂ ਦਾ ਸੁਭਾਅ ਬਾਈ ਲੱਗਣਾ, ਹੁਣ ਕੀ ਕਰੀਏ? ਹੁਣ ਵੀਰ ਉਹਨਾਂ ਨੂੰ ਪੁੱਛਦੇ ਇਹ ਕੋਸ਼ ਕਿੰਨੇ ਆ, ਲੋਕਾਂ ਦਾ ਨਹੀਂ ਛੱਡੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਜੀ ਤੁਸੀਂ ਲੇਟ ਆਏ ਹੋ, ਉਹਦੀ ਵੀ ਮੈਂ ਖਿਮਾ ਚਾਹੁੰਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਸਾਡੀ ਗਲਤੀ ਆ।
ਇੱਕ ਆਉਣ ਵਾਲਾ ਸਮਾਂ ਜਿਹੜਾ ਉਹ ਧੁੰਦਾਂ ਦਾ ਹੋ ਗਿਆ, ਤੁਹਾਡੇ ਮਾਧਿਅਮ ਦੇ ਥਰੂ ਜਦੋਂ ਬੰਦਾ ਕੋਈ ਲੇਟ ਆਊਗਾ ਬਾਈ ਜੀ, ਫਿਰ ਦਿਨ ਛੋਟੇ ਹੋਣ ਕਰਕੇ ਨਾ ਕੰਮ ਨਿਬੜਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਹੈ।
ਪਹਿਲਾਂ ਤਾਂ ਮੈਂ ਸਾਰੀ ਆਪਣੀ ਆਡੀਅੰਸ ਜਿਹੜੇ ਪਿਆਰ ਕਰਦੀ ਹੈ, ਸਾਡੇ ਪਰਿਵਾਰਾਂ ਵਰਗੇ ਹੋ, ਜ਼ਿੰਦਗੀ ਪਹਿਲਾਂ।
ਹਾਂਜੀ ਹਾਂਜੀ
ਦੇਖੋ ਅੱਜ ਤੁਸੀਂ ਦੇਖੋ ਵੀ ਤੁਸੀਂ ਨਾ ਚਾਹੁੰਦੇ ਹੋਏ ਵੀ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਤੇ ਧੁੰਦ ਤੇ ਜਿਵੇਂ ਹੁਣ ਅੱਗ ਲੱਗੀ ਹੈ, ਉਹਦੇ 'ਚ ਵਿਜ਼ੀਬਿਲਟੀ ਘਟਦੀ ਕਿ ਨਹੀਂ ਘਟਦੀ?
ਹਾਂਜੀ,
ਘਟਦੀ ਹੈ ਜੀ।
ਸਹੀ ਗੱਲ ਆ। ਹਾਂਜੀ, ਘਟਦੀ।
ਨਿਰਾਪੁਰਾ ਸਾਨੂੰ ਨਹੀਂ ਵੀ ਸਾਡੇ ਕੋਲੇ ਕੰਮ ਆਈ ਜਾਵੇ। ਅਸੀਂ ਗੱਡੀਆਂ ਤੁਹਾਨੂੰ ਰੋਕਣ ਨੂੰ ਆਖਿਆ ਸੀ, ਚਲੋ ਮਜਬੂਰੀ ਤੁਸੀਂ ਲੈ ਕੇ ਜਾ ਰਹੇ ਹੋ। ਪਹਿਲਾਂ ਤਾਂ ਬਾਈ ਜੀ ਤੁਸੀਂ ਗੱਡੀ ਟਰਾਈ ਲਈ ਹੈ, ਗੱਡੀ ਦੀ ਕਲੱਚ ਪਲੇਟ ਪੈਂਦੀ ਸੀ, ਆਪਾਂ ਪਾਈ ਨਹੀਂ, ਪਰ ਉਹ ਗੱਡੀ ਦੀ ਪਰਫਾਰਮੈਂਸ ਕਿਵੇਂ ਵੀਰੇ?
ਨਹੀਂ, ਬਹੁਤ ਵਧੀਆ ਬਾਈ, ਪਹਿਲਾਂ ਨਾਲੋਂ ਬਹੁਤ, ਮੈਂ ਨਾ ਕੀ ਕਹਿਣ ਦੀ ਗੱਲ ਨਹੀਂ, ਜਿੱਦਾਂ ਕਹੀਏ ਉੱਦਾਂ ਚੱਲਦੀ ਹੁਣ।
ਸਸਪੈਂਸ਼ਨ ਦਾ ਕੰਮ ਕਰਾਇਆ ਤੁਸੀਂ ਤੇ ਦੁਬਾਰਾ ਹੋਣ ਵਾਲਾ?
ਹਾਂਜੀ। ਹਾਂਜੀ, ਤੇ ਉਹ ਜਿੱਦਾਂ ਟਾਈਮ ਲੱਗ ਗਿਆ ਬਾਈ ਦੁਬਾਰਾ ਆਵਾਂਗੇ। ਜਿਹੜਾ ਅੱਜ ਦਾ ਹੋਇਆ ਉਹ ਹੀ ਬਾਹਲਾ ਵਧੀਆ, ਕੋਈ ਉਹ ਨਹੀਂ ਹੈਗਾ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿੰਦੇ ਹੋ? ਤੁਹਾਡੀ ਗੱਡੀ ਕਹਿੰਦੇ ਨਾ ਜ਼ੋਰ ਜਿਹਾ ਨਹੀਂ ਮਾਰਦੀ ਸੀ, ਹੁਣ ਕਿੰਨਾ ਕੁ ਮਾਰਦੀ ਹੈ?
ਜ਼ੋਰ ਇੱਦਾਂ ਦਾ ਮਾਰਦੀ, ਮੈਂ ਖੜ੍ਹੀ ਕਰਦੇ ਗੱਡੀ ਦੇ ਟਾਇਰ ਘੁਮਾ ਦੇਣਾ। ਤੁਸੀਂ ਵੀ ਦੇਖ ਹੀ ਲਿਆ, ਸਾਡੇ ਨਾਲ ਗਏ ਸੀ ਸਾਡੇ।
ਨਹੀਂ, ਮੈਂ ਦੇਖ ਲਿਆ। ਦੇਖੋ ਪਤਾ ਕੀ ਹੈ ਜੀ, ਤੁਸੀਂ ਵਾਰ-ਵਾਰ ਐਵਰੇਜ ਪੁੱਛ ਰਹੇ ਹੋ, ਐਵਰੇਜ ਲੈਣੀ ਪੈਂਦੀ ਹੈ ਜੇ ਤੁਸੀਂ 90 ਦੀ ਸਪੀਡ ਤੇ ਵੀ ਜਾ ਰਹੇ ਹੋ ਤੇ 100 ਤੇ ਵੀ ਜਾ ਰਹੇ ਹੋ।
ਹਾਂਜੀ।
ਤੁਸੀਂ ਫੌਜੀ ਵੀਰ ਹੋ ਨਾ?
ਹਾਂਜੀ ਹਾਂਜੀ।
ਮੈਂ ਸਵੇਰੇ ਵੀ ਬਾਈ ਜਿਹੜੇ ਆਏ ਸੀ ਉਹ ਆਰਮੀ 'ਚ ਰਿਟਾਇਰ ਹੋਏ, ਮੈਂ ਕਿਹਾ ਵੀ ਜੇ ਤੁਹਾਨੂੰ ਦੁਸ਼ਮਣ ਦਿਖਿਆ ਤੇ ਦੁਸ਼ਮਣ ਅੱਗੜ ਪਿੱਛੜ ਜੇ ਖੜਾ ਤੇ ਇੱਕੋ ਫਾਇਰ ਨਾਲ ਕੰਮ ਕਰ ਸਕਦੇ ਆ, ਤੇ ਜੇ ਐਵੇਂ ਹਵਾ 'ਚ ਮਾਰੀਏ ਫਿਰ ਉਹ ਐਵਰੇਜ ਨਿਕਲ ਜੂ ਕਾਰਤੂਸਾਂ ਦੀ?
ਹਾਂਜੀ। ਨਹੀਂ ਨਿਕਲਦੀ।
ਇਹ ਵੀ ਐਵਰੇਜ ਦੀ ਹੈ। ਜੇ ਤੁਸੀਂ ਗੱਡੀ ਨੂੰ ਬਿਨਾਂ ਮਲ ਤੋਂ ਗੇਅਰ ਸ਼ਿਫਟ ਕਰ ਕਰਕੇ ਰੋਡ ਤੇ ਭਜਾਈ ਜਾਂਦੇ ਹੋ, ਉਹ ਖਾਲੀ ਕਾਰਤੂਸ ਫਾਇਰ ਕਰਨ ਵਾਲੀ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹ ਸਹੀ ਗੱਲ ਹੈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਜੇ ਰੋਡ ਤੁਹਾਨੂੰ ਖਾਲੀ ਮਿਲਦਾ, ਜਿੱਥੇ ਬ੍ਰੇਕਡਾਊਨ ਨਹੀਂ ਆਉਂਦੀ, ਉੱਥੇ 100 ਤੇ ਵੀ ਕਰ ਲਓ,
ਕਰਾਂਗੇ ਜੀ।
ਪਰ ਬ੍ਰੇਕਾਂ ਨਹੀਂ ਵੱਜਣੀਆਂ ਚਾਹੀਦੀਆਂ ਤੇ ਗੇਅਰ ਸ਼ਿਫਟਿੰਗ ਨਹੀਂ ਹੋਣੀ ਚਾਹੀਦੀ। ਮੇਰੀ ਗੱਲ ਫਾਲੋ ਕਰ ਗਏ?
ਉਹ ਤੇ ਵੈਸੇ ਵੀ ਹਾਈਵੇ, ਹਾਂਜੀ ਹਾਂਜੀ, ਚੱਲ ਬਿਲਕੁਲ ਸਹੀ ਗੱਲ ਹੈ।
ਪਰ ਹੁਣ ਤੁਸੀਂ ਆਰਾਮ ਨਾਲ ਜਾਣਾ ਤੇ ਮੈਨੂੰ ਫੋਨ ਕਰ ਦੇਣਾ।
ਨਹੀਂ, ਬਿਲਕੁਲ ਅਰਮਾਨ ਨਾਲ ਫੋਨ ਜਾ ਕੇ, ਬਿਲਕੁਲ ਜੀ, ਖੁਸ਼ ਹਾਂ ਜੀ।
ਹੈਪੀ ਹੋ? Thank you ਭਾਜੀ, thank you by, thank you. ਵੈਸੇ ਬਾਈ ਨੂੰ ਵੀ ਗੱਡੀ ਵਧੀਆ ਚਲਾਉਣੀ ਆਉਂਦੀ ਹੈ।